ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪੰਜਵਾ ਘਰ ਪੰਜਵਾ। ਜਾਣੋ ਨਹੀਂ ਭਾਵੈ ਕਵਣ ਬਾਤਾ।
ਹਾਂ, ਇਹ ਵਿਸਰਾਮ ਇੱਥੇ ਹੀ ਲਾਉਣਾ ਹੈ। ਜਾਣੋ ਨਹੀਂ ਭਾਵੈ ਕਵਨ ਬਾਤਾ।
ਮਨ ਖੋਜ ਮਾਰਗ।
ਮਨ ਖੋਜ ਮਾਰਗ।
ਰਹਾਉ। ਧਿਆਨੀ ਧਿਆਨ ਲਾਵਹਿ, ਗਿਆਨੀ ਗਿਆਨ ਕਮਾਵਹਿ। ਪ੍ਰਭ ਕਿਨਹੀ ਜਾਤਾ। ਭਗਉਤੀ ਰਹਿਤ ਜੁਗਤਾ, ਜੋਗੀ ਕਹਿਤ ਮੁਕਤਾ।
ਜੋਗੀ ਕਹਿਤ, ਇੱਥੇ ਵਿਸਰਾਮ ਲੱਗੇਗਾ, ਜੋਗੀ ਕਹਿਤ ਮੁਕਤਾ।
ਜੋਗੀ ਕਹਿਤ ਮੁਕਤਾ। ਤਪਸੀ ਤਪਹਿ ਰਾਤਾ, ਮੋਨੀ ਮੋਨ ਧਾਰੀ, ਸੰਨਿਆਸੀ ਬ੍ਰਹਮਚਾਰੀ।
ਇੱਥੇ ਟਿੱਪੀ ਤੋਂ ਬਗੈਰ ਹੀ ਉਚਾਰਨ ਕਰਨਾ ਸੰਨਿਆਸੀ, ਜੇ ਟਿੱਪੀ ਹੋਵੇ ਤਾਂ ਸੰਨਿਆਸੀ, ਸੰਨਿਆਸੀ ਬ੍ਰਹਮਚਾਰੀ।
ਉਦਾਸੀ ਉਦਾਸ ਰਾਤਾ, ਭਗਤ ਨਵੈ ਪ੍ਰਕਾਰਾ।
ਇਹ ਨਵੈ ਉਚਾਰਨ ਕਰਨਾ, ਇੱਥੇ ਨਵੈ ਨਹੀਂ ਕਹਿ ਦੇਣਾ, ਇੱਥੇ ਪੋਲਾ ਹੀ ਉਚਾਰਨ ਕਰਨਾ। ਤੇ ਕਈ ਪਾਠ ਦਾ ਕੀ ਕਰਦੇ ਨੇ, ਭਗਤ ਨਾ ਵੈ ਪ੍ਰਕਾਰਾ, ਇਉਂ ਨਹੀਂ, ਮੁੱਖ ਪਾਠ ਹੀ ਹੈ ਭਗਤ ਨਵੈ ਪ੍ਰਕਾਰਾ, ਭਗਤੀ ਨੌ ਪ੍ਰਕਾਰ ਦੀ ਭਗਤੀ ਹੈ ਭਗਤ।
ਪੰਡਿਤ ਵੇਦ ਪੁਕਾਰਾ, ਗ੍ਰਸਤੀ ਗ੍ਰਸਤ ਧਰਮਾਤਾ।
ਇਹ ਗਿਰਸਤੀ ਰਾਰਾ ਪੂਰਾ ਗੱਗੇ ਤੋਂ ਚੱਕ ਕੇ ਗਿਰਸਤੀ ਗਿਰਸਤ ਧਰਮਾਤਾ।
ਗ੍ਰਸਤੀ ਗ੍ਰਸਤ ਧਰਮਾਤਾ। ਇੱਕ
ਇੱਕ ਸਬਦੀ, ਇਹ ਇਕੱਠਾ ਹੀ ਪਾਠ ਹੈ, ਇੱਕ ਸਬਦੀ।
ਇੱਕ ਸਬਦੀ ਬਹੁ ਰੂਪ ਅਵਧੂਤਾ।
ਬਹੁਰੂਪ, ਇਹ ਵੀ ਪਾਠ ਇਕੱਠਾ ਹੀ ਹੈ। ਬਹੁਰੂਪੀਏ, ਇੱਕ ਸ਼ਬਦ ਦਾ ਜਾਪ ਕਰਨ ਵਾਲੇ ਵੱਖੋ ਵੱਖਰੇ ਫਿਰਕੇ ਹਨ ਇਹ।
ਇੱਕ ਸਬਦੀ ਬਹੁ ਰੂਪ ਅਵਧੂਤਾ, ਕਾਪੜੀ ਕੌਤੇ ਜਾਗੂਤਾ।
ਹਾਂ, ਕਾਪੜੀ ਕੌਤੇ, ਕੌਤੇ ਇਕੱਠਾ ਹੀ ਪਾਠ ਹੈਗਾ, ਕਾਪੜੀ ਕੌਤੇ ਜਾਗੂਤਾ।
ਕਾਪੜੀ ਕੌਤੇ ਜਾਗੂਤਾ, ਇੱਕ ਤੀਰਥ ਨਾਤਾ।
ਹਾਂਜੀ।
ਨਿਰਹਾਰ ਵਰਤੀ ਅਪਰਸਾ।
ਨਿਰਹਾਰ ਵਰਤੀ, ਇੱਥੇ ਵਿਸਰਾਮ, ਆਪਰਸਾ।
ਨਿਰਹਾਰ ਵਰਤੀ ਅਪਰਸਾ, ਇੱਕ ਲੂਕ ਨ ਦੇਵਹਿ ਦਰਸਾ।
ਇੱਕ ਲੂਕ, ਇਹ ਯਾਦ ਰੱਖਣ ਵਾਲਾ ਵਿਸਰਾਮ ਹੈ, ਇੱਕ ਲੁਕੇ ਹੀ ਰਹਿੰਦੇ ਹਨ। ਨਾ ਦੇਵੈ ਦਰਸਾ, ਉਹ ਕਹਿੰਦੇ ਅਸੀਂ ਕਿਸੇ ਨੂੰ ਦਰਸ਼ਨ ਹੀ ਨਹੀਂ ਦੇਣੇ ਹਨ। ਇਹੋ
ਇੱਕ ਲੂਕ ਨ ਦੇਵਹਿ ਦਰਸਾ, ਇੱਕ ਮਨ ਹੀ ਗਿਆਤਾ। ਘਾਟ ਨ ਕਿਨਹੀ ਕਹਾਇਆ, ਸਭ ਕਹਤੇ ਹੈ ਪਾਇਆ।
ਸਭ ਕਹਤੇ ਹੈ ਪਾਇਆ।
ਘਾਟ ਨਾ ਕਿਨਹੀ ਕਹਾਇਆ, ਸਭ ਕਹਤੇ ਹੈ ਪਾਇਆ। ਜਿਸ ਮੇਲੇ ਸੋ ਭਗਤਾ, ਸਗਲ ਉਕਤ ਉਪਾਵਾ।
ਸਗਲ ਉਕਤ ਉਪਾਵਾ।
ਸਗਲ ਉਕਤ ਉਪਾਵਾ, ਤਿਆਗੀ ਸਰਨ ਪਾਵਾ। ਨਾਨਕ ਗੁਰ ਚਰਨ ਪਰਾਤਾ। ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਜੋਗੀ ਅੰਦਰ ਜੋਗੀਆ, ਤੂੰ ਭੋਗੀ ਅੰਦਰ ਭੋਗੀਆ। ਤੇਰਾ ਅੰਤ ਨ ਪਾਇਆ, ਸੁਰਗ ਮਛ ਪਾਇਆਲ ਜੀਉ।
ਹਾਂਜੀ, ਸੁਰਗ ਮੱਛ ਪਾਇਆਲ ਜੀਉ। ਮੱਛ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ।
ਹਉ ਵਾਰੀ ਹਉ ਵਾਰਣੈ, ਕੁਰਬਾਨ ਤੇਰੇ ਨਾਵ ਨੂੰ।
ਇਹ ਵੀ ਧਿਆਨ ਨਾਲ ਉਚਾਰਨ ਕਰਨਾ ਹੈ।
ਰਹਾਉ।
ਹਉ ਵਾਰੀ ਹਉ ਵਾਰਣੈ, ਇੱਥੇ ਵਿਸਰਾਮ ਹੈ। ਕੁਰਬਾਨ ਇੱਥੇ ਯਮਕ ਹੈ। ਤੇਰੇ ਨਾਵ ਇੱਥੇ ਠਮਕ ਹੈ। ਨੋ, ਤੇਰੇ ਨਾਵ ਨੋ, ਨਾਵ ਨੂੰ ਇਕੱਠਾ ਨਹੀਂ ਕਹਿ ਦੇਣਾ।
ਰਹਾਉ। ਤੁਧ ਸੰਸਾਰ ਉਪਾਇਆ, ਸਿਰੇ ਸਿਰ ਧੰਦੇ ਲਾਇਆ। ਵੇਖਹਿ ਕੀਤਾ ਆਪਣਾ, ਕਰ ਕੁਦਰਤ ਪਾਸਾ ਢਾਲ ਜੀਉ।
ਕਰ ਕੁਦਰਤ ਪਾਸਾ ਢਾਲ, ਇੱਥੇ ਠਮਕ ਲੱਗੂਗੀ। ਜੀਉ ਵੱਖਰੇ ਉਚਾਰਨ ਕਰਨੇ ਹਨ। ਕਰ ਕੁਦਰਤ ਪਾਸਾ ਢਾਲ ਜੀਉ।
ਵੇਖਹਿ ਕੀਤਾ ਆਪਣਾ, ਕਰ ਕੁਦਰਤ ਪਾਸਾ ਢਾਲ ਜੀਉ। ਪ੍ਰਗਟ ਪਾਹਾਰੈ ਜਾਪਦਾ।
ਪ੍ਰਗਟ ਪਹਾਰੈ ਜਾਪਦਾ।
ਪ੍ਰਗਟ ਪਾਹਾਰੈ ਜਾਪਦਾ, ਸਭ ਨਾਵੈ ਨੂੰ ਪ੍ਰਤਾਪਦਾ।
ਇਹ ਪ੍ਰਤਾਪ ਦਾ ਪਾਠ ਜਿਹੜਾ ਇਕੱਠਾ ਪਾਠ ਕਰਨਾ ਹੈ। ਸਭ ਨਾਵੈ ਨੂੰ ਪ੍ਰਤਾਪ ਦਾ।
ਸਤਿਗੁਰ ਬਾਝ ਨ ਪਾਇਓ।
ਬਾਜ ਨਹੀਂ ਕਹਿਣਾ, ਸਤਿਗੁਰ ਬਾਜ, ਇੱਥੇ ਠਮਕ ਲੱਗ ਜੇਗੀ। ਸਤਿਗੁਰ ਬਾਜ ਨਾ ਪਾਇਓ।
ਸਤਿਗੁਰ ਬਾਝ ਨ ਪਾਇਓ, ਸਭ ਮੋਹੀ ਮਾਇਆ ਜਾਲ ਜੀਉ। ਸਤਿਗੁਰ ਕੋ ਬਲ ਜਾਈਐ, ਜਿਤ ਮਿਲਿਐ ਪਰਮ ਪਾਗਤ ਪਾਈਐ। ਸੁਰ ਨਰ ਮੁਨ ਜਨ ਲੋਚਦੇ, ਸੋ ਸਤਿਗੁਰ ਦੀਆ ਬੁਝਾਇ ਜੀਉ।
ਹਾਂ, ਬੁੱਝਾ ਇਹ ਕਸ ਕੇ ਉਚਾਰਨ ਕਰਨਾ ਹੈ। ਸੋ ਸਤਿਗੁਰ ਦੀਆ ਬੁੱਝਾਇ ਜੀਉ।
ਸਤ ਸੰਗਤ ਕੈਸੀ ਜਾਣੀਐ, ਜਿਥੈ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ ਨਾਨਕ।
ਹੈ ਤੇ ਵਿਸਰਾਮ ਲਾਉਣਾ ਹੈ। ਏਕੋ ਨਾਮ ਹੁਕਮ ਹੈ। ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਸਤਿਗੁਰ ਦੀਆ ਬੁਝਾਏ ਜੀਉ।
ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਇਹੋ ਜਗਤ ਭਰਮ ਭੁਲਾਇਆ, ਆਪਹੁ ਤੁਧ ਖੁਆਇਆ। ਪ੍ਰਤਾਪ ਲੱਗਾ ਦੁਹਾਗਣੀ, ਭਾਗ ਜਿਨਾ ਕੇ ਨਾਹ ਜੀਉ। ਦੁਹਾਗਣੀ ਕਿਆ ਨੀਸਾਣੀਆਂ।
ਦੁਹਾਗਣੀ ਕਿਆ ਨਿਸ਼ਾਨੀਆਂ।
ਦੁਹਾਗਣੀ ਕਿਆ ਨੀਸਾਣੀਆਂ, ਖਸਮਹੁ ਕੁਥੀਆ ਫਿਰਹਿ ਨਿਮਾਣੀਆਂ।
ਖਸਮਹੁ ਕੁਥੀਆ ਫਿਰ ਹੈ ਨਿਮਾਣੀਆਂ, ਫਿਰ ਹੈ ਤੇ ਵਿਸਰਾਮ।
ਖਸਮਹੁ ਕੁਥੀਆ ਫਿਰਹਿ ਨਿਮਾਣੀਆਂ, ਮੈਲੇ ਵੇਸ ਤਿਨਾ ਕਾਮਣੀ, ਦੁਖੀ ਰੈਣ ਵਿਹਾਇ ਜੀਉ। ਸੁਹਾਗਣੀ ਕਿਆ ਕਰਮ ਕਮਾਇਆ।
ਸੁਹਾਗਣੀ ਇੱਥੇ ਵਿਸਰਾਮ ਹੈ। ਸੁਹਾਗਣੀ ਕਿਆ ਕਰਮ ਕਮਾਇਆ।
ਸੁਹਾਗਣੀ ਕਿਆ ਕਰਮ ਕਮਾਇਆ, ਪੂਰਬ ਲਿਖਿਆ ਫਲ ਪਾਇਆ। ਨਦਰ ਕਰੇ ਕੈ ਆਪਣੀ।
ਇਹ ਕਰੀਕੈ ਪਾਠ ਇਕੱਠਾ ਹੀ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਕਸ ਕੇ ਉਚਾਰਨ ਕਰਨਾ ਹੈ। ਨਦਰ ਕਰੀਕੈ ਆਪਣੀ ਆਪੇ ਲਏ ਮਿਲਾਏ ਜੀਉ।
ਨਦਰ ਕਰੇ ਕੈ ਆਪਣੀ, ਆਪੇ ਲਏ ਮਿਲਾਏ ਜੀਉ। ਹੁਕਮ ਜਿਨ੍ਹਾਂ ਨੂੰ ਮਨਾਇਆ, ਤਿਨ ਅੰਤਰ ਸ਼ਬਦ ਵਸਾਇਆ। ਸਹੀਆ ਸੇ ਸੁਹਾਗਣੀ, ਜਿਨ ਸਹਿ ਨਾਲ ਪਿਆਰ ਜੀਉ। ਜਿਨਾ ਭਾਣੇ ਕਾ ਰਸ ਆਇਆ, ਤਿਨ ਵਿੱਚੋ ਭਰਮ ਚੁਕਾਇਆ। ਨਾਨਕ ਸਤਿਗੁਰ ਐਸਾ ਜਾਣੀਐ, ਜੋ ਸਭ ਸੈ ਲਏ ਮਿਲਾਏ ਜੀਉ। ਸਤਿਗੁਰ ਮਿਲਿਆ ਫਲ ਪਾਇਆ, ਜਿਨ ਵਿੱਚੋ ਅਹ ਕਰਨ ਚੁਕਾਇਆ।
ਜਿਨ ਵਿੱਚੋ ਇਹ ਕਰਨ ਚੁਕਾਇਆ।
ਦੁਰਮਤ ਕਾ ਦੁਖ ਕਟਿਆ, ਭਾਗ ਬੈਠਾ ਮਸਤਕ ਆਏ ਜੀਉ। ਅੰਮ੍ਰਿਤ ਤੇਰੀ ਬਾਣੀਆ, ਤੇਰਿਆ ਭਗਤਾ ਹਿਰਦੈ ਸਮਾਣੀਆ। ਸੁਖ ਸੇਵਾ ਅੰਦਰ ਰਖਿਆ।
ਸੁਖ ਇੱਥੇ ਯਮਕ ਲੱਗ ਜੇਗੀ। ਸੁਖ ਸੇਵਾ ਅੰਦਰ ਰੱਖਿਆ।
ਸੁਖ ਸੇਵਾ ਅੰਦਰ ਰਖਿਆ, ਆਪਣੀ ਨਦਰ ਕਰਹਿ ਨਿਸਤਾਰ ਜੀਉ। ਸਤਿਗੁਰ ਮਿਲਿਆ ਜਾਣੀਐ, ਜਿਤ ਮਿਲਿਆ ਨਾਮ ਵਖਾਣੀਐ। ਸਤਿਗੁਰ ਬਾਝ ਨ ਪਾਇਓ।
ਹਾਂਜੀ, ਸਤਿਗੁਰ ਬਾਝ ਇੱਥੇ ਠਮਕ ਲੱਗ ਜੇਗੀ। ਸਤਿਗੁਰ ਬਾਝ ਨਾ ਪਾਇਓ।
ਸਤਿਗੁਰ ਬਾਝ ਨ ਪਾਇਓ, ਸਭ ਥੱਕੀ ਕਰਮ ਕਮਾਏ ਜੀਉ। ਹਉ ਸਤਿਗੁਰ ਵਿਟਹੁ ਕੁਮਾਇਆ, ਜਿਨ ਭ੍ਰਮ ਭੁੱਲਾ ਮਾਰਗ ਪਾਇਆ।
ਨਦਰ ਕਰੇ ਜੇ ਆਪਣੀ, ਆਪੇ ਲਏ ਰਲਾਇ ਜੀਉ। ਤੂੰ ਸਭਨਾ ਮਾਹਿ ਸਮਾਇਆ, ਤਿਨ ਕਰਤੈ ਆਪ ਲੁਕਾਇਆ। ਨਾਨਕ ਗੁਰਮੁਖ ਪ੍ਰਗਟ ਹੋਇਆ, ਜਾ ਕਉ ਜੋਤ ਧਰੀ ਕਰਤਾਰ ਜੀਉ। ਆਪੇ ਖਸਮ ਨਿਵਾਜਿਆ, ਜੀਉ ਪਿੰਡ ਦੇ ਸਾਜਿਆ। ਆਪਣੇ ਸੇਵਕ ਕੀ ਪੈਜ ਰਖੀਆ, ਦੁਇ ਕਰ ਮਸਤਕ ਧਾਰ ਜੀਉ। ਸਭ ਸੰਜਮ ਰਹੇ ਸਿਆਣਪਾ, ਮੇਰਾ ਪ੍ਰਭ ਸਭ ਕਿਛ ਜਾਣਦਾ। ਪ੍ਰਗਟ ਪ੍ਰਤਾਪ ਵਰਤਾਇਓ।
ਪ੍ਰਗਟ ਪ੍ਰਤਾਪ ਵਰਤਾਇਓ। ਪ੍ਰਤਾਪ ਦੇ ਹੇਠਾਂ ਰਾਰਾ ਹੈ, ਪ੍ਰਤਾਪ ਰਾਰੇ ਪੂਰੇ ਨਾਲ ਉਚਾਰਨ ਕਰਨਾ, ਹੇਠਾਂ ਰਾਰਾ ਹੋਵੇ ਤਾਂ ਛੇਤੀ ਉਚਾਰਨ ਕਰਨਾ। ਪ੍ਰਤਾਪ।
ਪ੍ਰਗਟ ਪ੍ਰਤਾਪ ਵਰਤਾਇਓ, ਸਭ ਲੋਕ ਕਰੈ ਜੈਕਾਰ ਜੀਉ। ਮੇਰੇ ਗੁਣ ਅਵਗਣ ਨਾ ਵਿਚਾਰਿਆ।
ਮੇਰੇ ਗੁਣ ਅਵਗਣ ਨਾ ਵਿਚਾਰਿਆ।
ਮੇਰੇ ਗੁਣ ਅਵਗਣ ਨਾ ਵਿਚਾਰਿਆ, ਪ੍ਰਭ ਆਪਣਾ ਬਿਰਦ ਸਮਾਰਿਆ। ਕੰਠ ਲਾਇ ਕੈ ਰਖਿਓਨ, ਲੱਗੈ ਨ ਤਤੀ ਵਾਉ ਜੀਉ। ਮੈਂ ਮਨ ਤਨ ਪ੍ਰਭੂ ਧਿਆਇਆ, ਜੀ ਇਛੜਿਆ ਫਲ ਪਾਇਆ।
ਜੀਏ ਜੀਏ ਇੱਛੇੜਾ ਉਚਾਰਨ ਕਰਨਾ ਹੈ। ਜੀਏ ਇੱਛੇੜਾ ਫਲ ਪਾਇਆ।
ਜੀ ਇਛਿਆੜਾ ਫਲ ਪਾਇਆ। ਸਾਹ ਪਾਤ ਸਾਹ ਸਿਰ ਖਸਮ ਤੂ, ਜਪ ਨਾਨਕ ਜੀਵੈ ਨਾਉ ਜੀਉ। ਤੁਧ ਆਪੇ ਖਸ ਆਪ ਉਪਾਇਆ।
ਤੁਧ ਆਪੇ ਆਪ ਉਪਾਇਆ।
ਤੁਧ ਆਪੇ ਆਪ ਉਪਾਇਆ, ਦੂਜਾ ਖੇਲ ਕਰ ਦਿਖਲਾਇਆ। ਸਭ ਸੱਚੋ ਸੱਚ ਵਰਤਦਾ, ਜਿਸ ਭਾਵੈ ਤਿਸੈ ਬੁਝਾਇ ਜੀਉ। ਗੁਰ ਪ੍ਰਸਾਦੀ ਪਾਇਆ, ਤਿਥੈ ਮਾਇਆ ਮੋਹ ਚੁਕਾਇਆ। ਕਿਰਪਾ ਕਰ ਕੈ ਆਪਣੀ, ਆਪੇ ਲਏ ਸਮਾਇ ਜੀਉ। ਗੋਪੀ ਨੈ ਗੋਆਲੀਆ, ਤੁਧ ਆਪੇ ਗੋਇ ਉਠਾਲ।
ਤੁਧ ਆਪੇ।
ਤੁਧ ਆਪੇ ਗੋਇ ਉਠਾਲੀਆ। ਹੁਕਮੀ ਭਾਂਡੇ ਸਾਜਿਆ।
ਹਾਂ, ਹੁਕਮੀ ਤੇ ਯਮਕ ਲਾ ਦੇਣੀ ਹੈ। ਹੁਕਮੀ ਹੁਕਮੀ ਭਾਂਡੇ ਸਾਜਿਆ।
ਤੂੰ ਆਪੇ ਭੰਨ ਸਵਾਰ ਜੀਉ। ਜਿਨ ਸਤਿਗੁਰ ਸਿਉ ਚਿਤ ਲਾਇਆ, ਤਿਨੀ ਦੂਜਾ ਭਾਵ ਚੁਕਾਇਆ। ਨਿਰਮਲ ਜੋਤ ਤਿਨ ਪ੍ਰਾਣੀਆਂ, ਹੋਏ ਚੱਲੇ ਜਨਮ ਸਵਾਰ ਜੀਉ। ਤੇਰੀਆ ਸਦਾ ਸਦਾ ਚੰਗਿਆਈਆ, ਮੈਂ ਰਾਤ ਦਿਹ ਵਡਿਆਈਆ।
ਇਹ ਆ ਤੇ ਬਿੰਦੀ ਲਾਉਣੀ ਹੈ, ਇੱਥੇ ਲੱਗੀ ਹੋਈ ਹੈ ਬਿੰਦੀ, ਆਮ ਵਡਿਆਈਆ ਹੀ ਆਉਂਦਾ ਹੈ। ਇੱਥੇ ਐੜੇ ਕੰਨੇ ਉੱਤੇ ਬਿੰਦੀ ਲਾਉਣੀ ਹੈ। ਵ ਡੇ ਆ ਈ, ਇੱਥੇ ਤਿੰਨ ਜਿਹੜੀਆਂ ਬਿੰਦੀਆਂ ਨਹੀਂ ਲਾਉਣੀਆਂ, ਪਰ ਮਗਰਲੇ ਆ ਤੇ ਬਿੰਦੀ ਲਾਉਣੀ ਹੈ। ਮੈਂ ਰਾਤ ਦਿਹੈ ਵਡਿਆਈਆਂ।
ਮੈਂ ਰਾਤ ਦਹਿ ਵਡਿਆਈਆਂ, ਅਣ ਮੰਗਿਆ ਦਾਨ ਦੇਵਣਾ। ਕਹੁ ਨਾਨਕ ਸੱਚ ਸਮਾਲ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।